ਅੱਜ ਦੇ ਟਾਈਮ ਦੇ ਵਿੱਚ ਯਾਰੀ ਦੀ ਮਿਸਾਲ ਦੇਖਣੀ ਆ ਮਿੱਤਰੋ, ਤਾਂ ਇਹ ਵੀਡੀਓ ਦੇ ਨਾਲ ਅਖੀਰ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਯਾਰਾਂ ਦੀ ਯਾਰੀ ਦੇ ਨਾਲ ਇਹ ਜਿਹੜਾ ਫਾਰਮ ਚੱਲਦਾ ਵਾ, ਬਾਈ ਕੁਲਜਿੰਦਰ ਸਿੰਘ ਖਾਲਸੇ ਦੇ ਫਾਰਮ ਦੇ ਉੱਪਰ ਅੱਜ ਤੁਹਾਨੂੰ ਲੈ ਕੇ ਆਏ ਆ ਪਿੰਡ ਝੰਡੇ ਵਾਲਾ ਦੇ ਵਿੱਚ। ਦੋ ਤੁਹਾਨੂੰ ਟੌਪ ਕਲਾਸ ਦੇ ਵਛੇਰੇ ਦਿਖਾਵਾਂਗੇ। ਬਾਈ ਨੇ ਬਹੁਤ ਸੇਵਾ ਦੇ ਨਾਲ ਤਿਆਰ ਕੀਤੇ ਹੋਏ ਆ। ਵੀਡੀਓ ਨੂੰ ਅਖੀਰ ਤੱਕ ਸਾਰੇ ਜਣੇ ਜ਼ਰੂਰ ਦੇਖ ਲਿਓ, ਤੁਹਾਨੂੰ ਬਹੁਤ ਆਨੰਦ ਆਊਗਾ, ਕਿਉਂਕਿ ਬਾਈ ਨੇ ਆਪਦੀ ਜ਼ਿੰਦਗੀ ਬਾਰੇ ਵੀ ਦੱਸਿਆ ਵੀ ਕਿਵੇਂ ਘੋੜਿਆਂ ਦੀ ਸੇਵਾ ਨੇ ਬਾਈ ਦੀ ਜ਼ਿੰਦਗੀ ਨੂੰ ਇੱਕਦਮ ਹੀ ਬਦਲ ਕੇ ਰੱਖ ਦਿੱਤਾ। ਕਿਉਂਕਿ ਆਮ ਤੌਰ ਤੇ ਆਪਾਂ ਕਹਿੰਦੇ ਆ ਵੀ ਸੇਵਾ ਦਾ ਫਲ ਆ ਜਿਹੜਾ ਆਪਾਂ ਨੂੰ ਅਗਲੇ ਜਨਮ ਦੇ ਵਿੱਚ ਮਿਲਦਾ ਵਾ, ਪਰ ਬਾਈ ਕਹਿੰਦਾ ਮੈਨੂੰ ਜਿਹੜਾ ਘੋੜਿਆਂ ਦੀ ਸੇਵਾ ਦਾ ਫਲ ਆ ਉਹ ਇਸੇ ਜਨਮ ਦੇ ਵਿੱਚ ਹੀ ਮਿਲ ਗਿਆ, ਕਿਉਂਕਿ ਬਹੁਤ ਜ਼ਿਆਦਾ ਚੰਗੀ ਲਾਈਨ ਬਾਈ ਕਹਿੰਦਾ ਮੈਨੂੰ ਜਿਹੜੀ ਗੁਰਸਿੱਖੀ ਵਾਲੀ ਘੋੜਿਆਂ ਨੇ ਦਵਾਈ ਆ। ਆਜੋ ਗੱਲਬਾਤ ਕਰਦੇ ਆ ਬਾਈ ਦੇ ਆਪਾਂ ਘੋੜਿਆਂ ਦੀ। ਸਾਰਿਆਂ ਤੋਂ ਪਹਿਲਾਂ ਜਿਹੜਾ ਤੁਸੀਂ ਇਸ ਟਾਈਮ ਸਕਰੀਨ ਦੇ ਉੱਪਰ ਵਛੇਰਾ ਦੇਖ ਰਹੇ ਹੋ ਮਿੱਤਰੋ, ਇਹਦਾ ਨਾਮ ਹੈਗਾ ਜੀ ਬਰੂਦ। ਤੁਸੀਂ ਦੇਖ ਹੀ ਰਹੇ ਹੋ ਇਹਦਾ ਅਗਰੈਸਿਵਪਣ ਤੇ ਇਹਦੀ ਐਨਰਜੀ। ਤੇ ਬਾਈ ਕਹਿੰਦਾ ਇੰਨੀ ਕੁ ਜ਼ਿਆਦਾ ਐਨਰਜੀ ਆ ਤਾਂ ਹੀ ਇਹਦਾ ਨਾਮ ਬਰੂਦ ਰੱਖਿਆ ਵਾ। ਬਲੱਡ ਲਾਈਨ ਵਾਲੇ ਪਾਸੇ ਨੂੰ ਆਪਾਂ ਜਾਈਏ ਤਾਂ ਇਹ ਬੇਤਾਬ ਘੋੜੇ ਦਾ, ਜੋ ਕਿ ਨੁਕਰਿਆਂ ਦੀ ਦੁਨੀਆ ਦੇ ਵਿੱਚ ਬਹੁਤ ਚੰਗੇ ਤੇ ਮਹਿੰਗੇ ਰੇਟ ਦੇ ਵਿੱਚ ਜਿਹੜਾ ਘੋੜਾ ਵਿਕਿਆ, ਉਹਦਾ ਇਹ ਪੁੱਤ ਆ ਮਿੱਤਰੋ। ਤੇ ਅੱਗੇ ਨੂੰ ਦਾਦੇ ਵੱਲ ਨੂੰ ਜਾਈਏ ਤਾਂ ਇਹਦਾ ਦਾਦਾ ਜਿਹੜਾ ਅਰਜਨ ਰੌਲੀ ਵਾਲਾ, ਦੁਨੀਆ ਦਾ ਉਹ ਸੁਪਰਸਟਾਰ ਜਿਹਨੇ ਬਹੁਤ ਜ਼ਿਆਦਾ ਚੰਗੇ ਬੱਚੇ ਪੈਦਾ ਕਰੇ ਆ, ਉਹ ਆ। ਘੋੜੇ ਨੂੰ ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋ, ਕੰਨਾਂ ਵਾਲੇ ਪਾਸਿਓਂ ਪੁੱਠਾ, ਸਾਰੀਆਂ ਚੀਜ਼ਾਂ, ਵੇਲ ਦੇਖੋ ਘੋੜੇ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਜੇਕਰ ਆਪਾਂ ਗੱਲ ਕਰੀਏ ਇਹਦੀ ਰਿਜ਼ਲਟਾਂ ਦੀ, ਤਾਂ ਬਾਈ ਕਹਿੰਦਾ ਇਹਦੇ ਰਿਜ਼ਲਟ ਜਿਹੜੇ ਪਹਿਲੇ ਫਾਰਮ ਤੋਂ ਆਪਾਂ ਲਿਆ ਸੀ, ਉੱਥੇ ਇਹਦੇ ਜਿਹੜੀਆਂ ਮੇਟਿੰਗ ਕੀਤੀਆਂ ਹੋਈਆਂ ਘੋੜੀਆਂ ਦਾ ਉਹ ਵੀ ਆ ਗਿਆ। ਬਹੁਤ ਜ਼ਿਆਦਾ ਸੋਹਣਾ ਜਿਹੜਾ ਨੁਕਰਾ ਰਿਜ਼ਲਟ ਆਇਆ ਵਾ, ਕਿਉਂਕਿ ਮਾਂ ਵੀ ਬਾਈ ਕਹਿੰਦਾ ਇਹਦੀ ਕਨਫਰਮ ਜਿਹੜੀ ਨੁਕਰੀ ਆ, ਪਿਓ ਵਾਲੇ ਪਾਸਿਓਂ, ਦਾਦੇ ਵਾਲੇ ਪਾਸਿਓਂ ਤਾਂ ਬਹੁਤ ਸਟਰੋਂਗ ਲਾਈਨ ਆ, ਤੇ ਇਹਦੇ ਜਿਹੜੇ ਬੱਚੇ ਆ ਉਹ ਨੁਕਰੇ ਹੀ ਆਉਣੇ ਆ, ਕਿਉਂਕਿ ਬਾਈ ਹੁਣੇ ਨਾਰਮਲ ਫੀਸ ਦੇ ਉੱਪਰ ਹੀ ਇਹਦੀ ਜਿਹੜੀ ਮੀਟਿੰਗ ਕਰਵਾ ਰਹੇ ਆ। ਬਾਈ ਕਹਿੰਦਾ 15,000 ਰੁਪਈਆ ਖਾਲਸਾ ਕਹਿੰਦਾ, ਕੁਲਜਿੰਦਰ ਕਹਿੰਦਾ ਇਹਦੀ ਆਪਾਂ ਫੀਸ ਰੱਖੀ ਆ। ਉਹਦੇ ਵਿੱਚ ਵੀ ਜੇਕਰ ਕੋਈ ਮਾਤੜ ਬੰਦਾ ਆਉਂਦਾ ਦੱਸ ਕੇ, ਤਾਂ ਆਪਾਂ ਉਹਦਾ ਪੂਰਾ ਮਾਣ ਤਾਣ ਕਰਾਂਗੇ। ਤੇ ਕਿਉਂਕਿ ਬਾਈ ਕਹਿੰਦਾ ਆਪਾਂ ਇਹਨਾਂ ਦੀ ਸੇਵਾ ਕਰਦੇ ਆ ਤੇ ਪ੍ਰਮਾਤਮਾ ਜਿਹੜਾ ਆਪਾਂ ਨੂੰ ਫਲ ਆ ਜਿਹੜਾ ਉਹ ਦਿੰਦਾ ਵਾ। ਤੇ ਹਾਈਟ ਇਹਦੀ ਮਿੱਤਰੋ 66 ਇੰਚ ਇਸ ਟਾਈਮ ਵਛੇਰੇ ਦੀ ਹੋ ਚੁੱਕੀ ਆ, ਚਾਰ ਦੰਦ ਹੀ ਆ ਹਜੇ। ਹਜੇ ਇਹਨੇ ਬਹੁਤ ਹੋਰ ਕੁਛ ਕਰਨਾ ਵਾ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਸੇਵਾ ਦੀ, ਤਾਂ ਬਾਈ ਜਿਹੜਾ ਬਹੁਤ ਪਿਆਰ ਦੇ ਨਾਲ ਇਹਨਾਂ ਦੀ ਸੇਵਾ ਕਰਦਾ ਵਾ, ਤੇ ਸੇਵਾ ਦਾ ਜਿਹੜਾ ਫਲ ਆ ਉਹ ਪ੍ਰਮਾਤਮਾ ਨੇ ਦੇਣਾ ਹੀ ਹੁੰਦਾ ਵਾ। ਤੇ ਰਿਜ਼ਲਟ ਇਹਦਾ ਜਿਵੇਂ ਆਪਾਂ ਕਹਿ ਦਈਏ ਨੁਕਰਾ ਪਹਿਲਾਂ ਵੀ ਆਇਆ ਵਾ, ਤੇ ਹੁਣ ਵੀ ਬਾਈ ਕਹਿੰਦਾ ਜਿਹੜੇ ਆਪਣੇ ਫਾਰਮ ਤੇ ਆ ਕੇ ਇਹਦੇ ਤੋਂ ਘੋੜੀਆਂ ਮੇਟ ਹੋਈਆਂ, ਉਹਨਾਂ ਦਾ ਰਿਜ਼ਲਟ ਵੀ ਤਕਰੀਬਨ ਤਕਰੀਬਨ ਆਉਣ ਵਾਲਾ ਹੀ ਆ। ਜੇਕਰ ਤੁਸੀਂ ਇਹ ਬਰੂਦ ਤੋਂ ਕੋਈ ਵੀ ਮੇਟਿੰਗ ਸਰਵਿਸ ਲੈਣੀ ਚਾਹੁੰਦੇ ਆ, ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ। 15,000 ਰੁਪਏ ਤੇ ਤੁਸੀਂ ਮੇਟਿੰਗ ਸਰਵਿਸ ਲੈ ਸਕਦੇ ਹੋ। ਤੇ ਆਹ ਦੇਖੋ ਮਿੱਤਰੋ, ਭੁੱਖ ਲਹਿੰਦੀ ਆ ਨਾ ਦੇਖ ਕੇ। ਬਹੁਤ ਜ਼ਿਆਦਾ ਚੰਗਾ ਵਛੇਰਾ ਇਹ ਦੂਸਰਾ ਬਾਈ ਹੁਣਾਂ ਦੇ ਫਾਰਮ ਦਾ, ਮੱਝੂ ਕੇ ਬਲੱਡ ਲਾਈਨ ਦਾ ਵਛੇਰਾ ਵਾ। ਹਜੇ ਦੋ ਦੰਦ ਹੀ ਹੋਇਆ ਸੱਜਣੋ। ਕੰਨ ਦੇਖੋ, ਧੌਣ ਦੇਖੋ, ਬਹੁਤ ਜ਼ਿਆਦਾ ਚੰਗੀ ਆ। ਜੇਕਰ ਹਾਈਟ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ 63 ਪਲੱਸ ਜਿਹੜੀ ਇਹਦੀ ਹਾਈਟ ਹੋ ਚੁੱਕੀ ਆ, ਹਜੇ ਬੱਚਾ ਹੀ ਆ, ਨਿਆਣਾ ਹੀ ਆ। ਮਾਰਕਿੰਗ ਦੀ ਜੇਕਰ ਗੱਲ ਕਰੀਏ, ਬਾਕੀ ਸਾਰਾ ਜੈਡ ਬਲੈਕ ਤੇ ਦੋ ਪੈਰ ਆ ਜਿਹੜੇ ਮਗਰਲੇ ਇਹਦੇ ਚਿੱਟੇ ਆ। ਤੇ ਕਰੀਏ ਗੱਲ ਫਿਰ ਇਹਦੇ ਪਿਓ ਦੀ, ਐਸਕੋਬਾਰ ਦਾ ਬੱਚਾ ਮਿੱਤਰੋ ਇਹ, ਤੇ ਐਸਕੋਬਾਰ ਬਕਰਾਂਤ ਵਾਲਾ ਬਾਈ ਵਾਲਾ ਬਹੁਤ ਜ਼ਿਆਦਾ ਚੰਗੇ ਜਿਹੜੇ ਬੱਚੇ ਪੈਦਾ ਕਰ ਰਿਹਾ ਵਾ। ਲੋਪੋ ਵਾਲੇ ਪੋਰਸ ਦਾ ਇਹ ਭਰਾ ਹੋ ਗਿਆ। ਤੇ ਦਾਦੇ ਵਾਲੇ ਪਾਸੇ ਨੂੰ ਚਲੇ ਜਾਈਏ ਤਾਂ ਫਤਿਹ ਲੈਜੈਂਡ ਘੋੜਾ ਹੋਇਆ ਮਿੱਤਰੋ। ਧੌਣ ਵਾਲੇ ਪਾਸਿਓਂ, ਕੰਨਾਂ ਵਾਲੇ ਪਾਸਿਓਂ ਜਿਵੇਂ ਆਪਾਂ ਕਹਿ ਦਈਏ, ਉਸੇ ਤਰੀਕੇ ਦੇ ਨਾਲ ਹੀ ਇਹ ਵਛੇਰੇ ਦਾ ਜਿਹੜਾ ਸਟਰਕਚਰ ਬਣਿਆ ਹੋਇਆ ਵਾ। ਦੇਖੋ ਤੁਸੀਂ ਧੌਣ ਧੂਣ, ਮਣੀਆਂ ਮੁਣੀਆਂ ਬਹੁਤ ਪਤਲਾ ਵਾ ਤੇ ਕੰਨ ਤੇ ਖੜਨੀ ਬਿਲਕੁਲ ਤੁਸੀਂ ਦੇਖੋ ਇੱਥੇ ਆ ਕੇ ਬਣਾਉਂਦਾ ਨਾ ਦਿਲ, ਬਹੁਤ ਜ਼ਿਆਦਾ ਸੋਹਣਾ ਵਾ। ਇਹ ਮੱਝੂ ਕੇ ਬਲੱਡ ਲਾਈਨ ਦਾ ਵਛੇਰਾ ਵਾ। ਇਹਦੀ ਮੇਟਿੰਗ ਸਰਵਿਸ ਵੀ ਚਾਲੂ ਆ ਤੇ ਇਹਦੀ ਜਿਹੜੀ ਫੀਸ ਆ 21,000 ਰੁਪਈਆ ਫੀਸ ਬਾਈ ਹੁਣਾਂ ਨੇ ਰੱਖੀ ਆ। ਤੇ ਇਹਦੇ ਵਿੱਚ ਵੀ ਉਹੀ ਆ, ਜੇਕਰ ਕੋਈ ਮਾਤੜ ਬੰਦਾ ਆਉਂਦਾ ਤਾਂ ਬਾਈ ਕਹਿੰਦਾ ਆਪਾਂ ਕਰ ਲਾਂਗੇ, ਤੇ ਬਾਕੀਆਂ ਦੇ ਲਈ 21,000 ਰੁਪਈਆ ਇਹਦੀ ਜਿਹੜੀ ਫੀਸ ਆ। ਤੇ ਰਿਜ਼ਲਟ ਮਿੱਤਰੋ ਤਹਿਆਂ ਤੋੜਤੀਆਂ ਇਹ ਵਛੇਰੇ ਨੇ ਆਪਦੇ ਰਿਜ਼ਲਟ ਦੀਆਂ। ਫਤਿਹ ਵਰਗਾ ਬੱਚਾ ਦਿੱਤਾ। ਦੋ ਇਹਦੇ ਰਿਜ਼ਲਟ ਇਸ ਟਾਈਮ ਸੱਜਣੋ ਆ ਗਏ। ਇੱਕ ਵਛੇਰਾ ਆਇਆ ਬਿਲਕੁਲ ਜੈਡ ਬਲੈਕ, ਬਹੁਤ ਜ਼ਿਆਦਾ ਚੰਗੀ ਕੰਨਾਂ ਦਾ, ਜਿਹੜਾ ਤੁਸੀਂ ਆ ਸਕਰੀਨ ਦੇ ਉੱਪਰ ਇਸ ਟਾਈਮ ਦੇਖ ਰਹੇ ਹੋ। ਤੇ ਇੱਕ ਜਿਹੜੀ ਇਹਦੀ ਆਈ ਆ ਵਛੇਰੀ, ਉਹ ਵੀ ਚੰਬੀਆਂ ਘੋੜੀਆਂ ਤੇ ਮਿੱਤਰੋ ਇਹਨੇ ਰਿਜ਼ਲਟ ਆ ਜਿਹੜਾ ਮਾਰਵਾੜੀ ਦਿੱਤਾ। ਬਹੁਤ ਆਪਦੇ ਆਪ ਨੂੰ ਇਹ ਵਛੇਰੇ ਨੇ ਪ੍ਰੂਵ ਕੀਤਾ ਵਾ। ਜੇਕਰ ਇਹਦੇ ਤੁਸੀਂ ਮੇਟਿੰਗ ਸਰਵਿਸ ਲੈਣੀ ਚਾਹੁੰਦੇ ਹੋ ਤਾਂ ਬਾਈ ਕੁਲਜਿੰਦਰ ਸਿੰਘ ਖਾਲਸੇ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਬਾਈ ਨੂੰ ਤੁਸੀਂ ਫੋਨ ਲਾ ਲਿਓ ਤੇ ਬਾਈ ਨੂੰ ਵਧਾਈਆਂ ਜ਼ਰੂਰ ਦਿਓ। ਬਾਈ ਦੀ ਸੇਵਾ ਕਿਵੇਂ ਲੱਗੀ ਤੇ ਬਾਈ ਦੇ ਦੋਨੇ ਘੋੜੇ ਕਿਵੇਂ ਲੱਗੇ, ਕਮੈਂਟ ਕਰਕੇ ਵੀ ਦੱਸ ਦਿਓ। ਤੇ ਯਾਰ ਆਪਣਾ ਜਸਕਰਨ ਘੋਲਗੀ ਵਾਲਾ, ਇਹਨੇ ਵੀ ਬਹੁਤ ਸਾਥ ਦਿੱਤਾ ਉਸ ਦਿਨ ਵੀਡੀਓ ਬਣਾਉਣ ਦੇ ਵਿੱਚ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਸੀ ਤੇ ਘੋੜਿਆਂ ਦੇ ਵਿੱਚ ਵੀ ਬਾਈ ਹੁਣਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਆ। ਆਜੋ ਆਪਾਂ ਕਰਦੇ ਆਂ ਗੱਲਬਾਤ ਬਾਈ ਕੁਲਜਿੰਦਰ ਦੇ ਨਾਲ, ਕਿਹੜੇ ਕਿਹੜੇ ਸੱਜਣਾਂ ਨੇ ਬਾਈ ਦੀ ਜ਼ਿੰਦਗੀ ਬਦਲਣ ਦੇ ਵਿੱਚ ਸਾਥ ਦਿੱਤਾ, ਉਹਨਾਂ ਸੱਜਣਾਂ ਬਾਰੇ ਵੀ ਗੱਲਬਾਤ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਸਾਰੇ ਜਾਣੇ ਜ਼ਰੂਰ ਦੇਖ ਲਿਓ। ਆਜੋ ਕਰਦੇ ਆਂ ਬਾਈ ਦੇ ਨਾਲ ਗੱਲਬਾਤ।
ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਆਪਾਂ ਪਹੁੰਚੇ ਆ ਮੋਗੇ ਜ਼ਿਲ੍ਹੇ ਦੇ ਪਿੰਡ ਝੰਡੇ ਵਾਲਾ ਤੇ ਇਹ ਸਟੱਡ ਫਾਰਮ ਦਾ ਨਾਮ ਵੀ ਝੰਡੇ ਵਾਲਾ ਸਟੱਡ ਫਾਰਮ ਦੇ ਨਾਂ ਤੇ ਬਹੁਤ ਮਸ਼ਹੂਰ ਆ। ਤੇ ਬਾਈ ਹੁਣਾਂ ਦੇ ਕੋਲੇ ਦੋ ਘੋੜੇ ਆ, ਇੱਕ ਨੁਕਰਾ ਤੇ ਇੱਕ ਮਾਰਵਾੜੀ। ਤੇ ਦੋਨਾਂ ਘੋੜਿਆਂ ਦੀ ਵੀਡੀਓ ਤੁਸੀਂ ਸ਼ੁਰੂ ਦੇ ਵਿੱਚ ਦੇਖ ਚੁੱਕੇ ਹੋ ਤੇ ਕਮੈਂਟ ਕਰਕੇ ਦੱਸ ਵੀ ਦਿਓ ਤੁਹਾਨੂੰ ਘੋੜੇ ਕਿਵੇਂ ਲੱਗੇ। ਇਹਦਾ ਆਪਾਂ ਸਵਾਗਤ ਕਰਦੇ ਆਂ, ਘੋੜਿਆਂ ਬਾਰੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੇ ਆਓ ਬਈ ਕੁਲਵਿੰਦਰ ਪਹਿਲਾਂ।
ਬਾਈ ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਜਿਹੜੇ ਤੁਸੀਂ ਧੰਨਵਾਦ ਕਰ ਰਹੇ ਅੱਧੇ ਬੋਲ ਤੇ ਆਪਣੇ ਸੱਦੇ ਤੇ ਆਏ।
ਤੇ ਇੱਕ ਤਾਂ ਥੋੜੀ ਜਿਹੀ ਆਪਾਂ ਸ਼ੁਰੂ 'ਚ ਹੀ ਹਨਾ ਵੀਡੀਓ ਦੇ ਫਾਰਮ ਦੀ ਲੋਕੇਸ਼ਨ ਬੋਲ ਦਈਏ, ਕਿਉਂਕਿ ਝੰਡੇ ਵਾਲੇ ਕਈ ਭੁਲੇਖਾ ਪੈ ਜਾਂਦਾ ਹਨਾ।
ਇਹ ਬਾਈ ਆਪਣਾ ਹੈਗਾ ਝੰਡੇ ਵਾਲਾ।
ਠੀਕ ਹੈ ਜੀ।
ਇਹ ਮੇਨ ਪਿੰਡ ਮੋਗੇ ਦਾ ਵੱਡਾ ਚੜਿੱਕ, ਚੜਿੱਕ ਦੇ ਬਿਲਕੁਲ ਲਾਗੇ ਆਪਣੇ ਮੰਡੀ ਬਹੁਤ ਮਸ਼ਹੂਰ ਆ, ਚੜਿੱਕ ਝੰਡੇ ਵਾਲਾ।
ਬਿਲਕੁਲ ਹਨਾ।
ਇਹ ਝੰਡੇ ਵਾਲਾ ਵੱਜਦਾ ਤੇ ਬੋਹੜਾਂ ਤੋਂ ਆਪਣੀ ਲੋਕੇਸ਼ਨ ਆ, ਜਿਹੜੇ ਬੋਹੜ ਬਹੁਤ ਆਪਣੇ ਮੇਨ ਰੋਡ ਤੇ, ਸਮਾਧ ਭਾਈ ਰੋਡ ਜਿਹੜਾ ਹੈ, ਚੜੈਕ ਤੋਂ ਸਮਾਧ ਭਾਈ ਨੂੰ ਜਾਂਦਾ ਹੈ। ਤੇ ਇਹ ਰੋਡ ਤੇ ਆਪਣਾ ਪਿੰਡ ਆ ਝੰਡੇ ਵਾਲਾ, ਤੇ ਉਹ ਬੋਹੜਾਂ ਤੋਂ ਆਪਣੇ ਸ਼ੈਬਦੇ ਵੱਲ ਨੂੰ ਆਪਣੇ ਸੜਕ ਉਤਰਦੀ ਆ।
ਬਿਲਕੁਲ। ਤੇ ਬਾਈ ਦਾ ਝੰਡੇ ਵਾਲਾ ਸਟੱਡ ਫਾਰਮ ਦੇ ਨਾਂ ਤੇ ਫੇਸਬੁੱਕ ਤੇ ਚੈਨਲ ਵੀ ਆ। ਬਾਈ ਬਹੁਤ ਸੋਹਣੀਆਂ ਵੀਡੀਓ ਪਾਉਂਦਾ ਹੈ, ਜਾਣਕਾਰੀ ਲਈ ਵੀਡੀਓ ਹੁੰਦੀਆਂ ਹੈ, ਜਿਵੇਂ ਜਾਨਵਰ ਨੂੰ ਸਵਾਉਣ ਵੇਲੇ ਕੀ ਚੀਜ਼ ਧਿਆਨ ਰੱਖਣਾ ਪੈਂਦਾ ਹੈ, ਘੋੜੀਆਂ ਮਿਲਾਉਣ ਵੇਲੇ। ਬਹੁਤ ਵਧੀਆ ਬਾਈ ਦੇ ਚੈਨਲ ਦੇ ਉੱਪਰ ਗੱਲਾਂ ਬਾਤਾਂ ਮਿਲਦੀਆਂ। ਸਟਾਰਟਿੰਗ 'ਚ ਹੀ ਹੈ ਨਾ, ਜਿਹੜੇ ਜਿਹੜੇ ਆਪਣੇ ਯਾਰ ਬੇਲੀ ਆਪਣੇ ਨਾਲ ਬੈਠੇ ਆ ਤੇ ਬਾਹਰਲੇ ਜਿਹੜੇ ਜੋ ਦੋਸਤ ਮਿੱਤਰ ਜਿਨ੍ਹਾਂ ਦੇ ਸਹਿਯੋਗ ਨਾਲ ਆਪਾਂ ਫਾਰਮ ਚੱਲ ਰਿਹਾ ਹਨਾ, ਉਹਨਾਂ ਬਾਰੇ ਥੋੜਾ ਜਿਹਾ ਦੱਸ ਦਈਏ ਬਾਈ ਆਪਾਂ ਹਨਾ।
ਇਹ ਬਾਈ ਆਪਣਾ ਗੁਰਿੰਦਰ ਯਾਰ ਦੋਸਤ ਹੀ ਸੀ, ਚਾਚੇ ਦਾ ਮੁੰਡਾ ਆ।
ਠੀਕ ਹੈ ਜੀ।
ਇਕੱਠੇ ਹੀ ਪੜ੍ਹੇ ਆ ਅਸੀਂ।
ਠੀਕ ਹੈ ਜੀ।
ਗੁਰਿੰਦਰ ਯੋਲ ਆਸਟ੍ਰੇਲੀਆ, ਅਮਰਜੀਤ ਉਹ ਸਾਤੋਂ ਥੋੜਾ ਵੱਡਾ ਹੀ ਅੱਗੇ ਸੀ।
ਠੀਕ ਹੈ ਜੀ।
ਤੇ ਉਹ ਵੀ ਚਾਚੇ ਦਾ ਮੁੰਡਾ, ਉਹ ਹੈਗਾ ਯੂਕੇ ਆ।
ਠੀਕ ਹੈ ਬਾਈ।
ਉਹ ਫਿਰ ਬਾਹਰੋਂ ਸ਼ੌਂਕ, ਤੁਹਾਨੂੰ ਪਤਾ ਜਿਹੜਾ ਸ਼ੌਂਕ ਨਹੀਂ ਜਾਂਦਾ।
ਜਾਂਦਾ ਨਹੀਂ ਬਾਈ।
ਤੇ ਬਾਕੀ ਇਹ ਭਰਾ ਨਾਲ ਆਪਣਾ ਸਾਂਝਾ ਆਏਗਾ ਕੰਮ। ਤੇ ਬਾਕੀ ਮੇਰੀ ਭੂਆ ਦਾ ਪੁੱਤ ਆਸਟ੍ਰੇਲੀਆ, ਪ੍ਰੀਤਮ ਸਿੰਘ।
ਬਿਲਕੁਲ ਨਹੀਂ।
ਲੋਹਗੜ੍ਹ ਤੋਂ, ਉਹਨਾਂ ਨੇ ਆਪਾਂ ਨੂੰ ਪਹਿਲੀ ਘੋੜੀ ਇਹ ਦਿੱਤੀ ਸੀਗੀ।
ਠੀਕ ਹੈ ਜੀ।
ਤੇ ਇੱਕ ਜਸਪ੍ਰੀਤ ਆ ਯੂਕੇ ਤੋਂ, ਭੂਆ ਦਾ ਪੁੱਤ।
ਠੀਕ ਹੈ ਜੀ।
ਤੇ ਇਹ ਮੰਨ ਲਓ ਵੀ ਉਹ ਕਦੇ ਉੜੇ ਤੜੇ ਕਦੇ ਵੀ ਕੋਈ ਮਾਰ ਦਈਏ ਆਵਾਜ਼ ਤੇ ਅੱਧੇ ਬੋਲ ਹਾਜ਼ਰ ਹੋ ਜਾਂਦੇ ਆ।
ਬਿਲਕੁਲ।
ਤੇ ਬਾਕੀ ਇਹ ਕੱਲਾ ਬੰਦਾ ਨਹੀਂ, ਜੇ ਮੈਂ ਕਹਦਾ ਮੈਂ ਚਲਾ ਦੂੰ, ਮੈਂ ਇੱਥੇ ਸਾਂਭ ਸਕਦਾ, ਮੈਂ ਤਾਂ ਇਹਨਾਂ ਦਾ ਸੇਵਾਦਾਰ ਆ।
ਬਿਲਕੁਲ ਹੈ ਨਾ ਬਾਈ।
ਠੀਕ ਹੈ। ਉਹ ਉਹਨਾਂ ਦੇ ਸਿਰ ਤੇ ਹੀ ਚੱਲਦਾ ਬਾਈ, ਉਹ ਦਸਵਾਂ ਦਸੌਂਧ ਕੱਢੀ ਜਾਂਦੇ ਆ, ਸਾਨੂੰ ਕੋਈ ਲਾਲਚ ਨਹੀਂ। ਅਸੀਂ ਤਾਂ ਇਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਵੀ ਤੰਦਰੁਸਤੀ ਬਖਸ਼ੀ ਜਾਨਵਰਾਂ ਤੇ ਸੇਵਾ ਕਰਾਈ ਜਾਈਏ, ਇਹ ਕਦੇ ਭੁੱਖੇ ਨਾ ਖੜਨ।
ਨਹੀਂ, ਜਿਹੜੇ ਦੋਸਤਾਂ ਮਿੱਤਰਾਂ ਦੇ ਬਾਈ ਨੇ ਨਾਂ ਵੀ ਲਿਆ ਏ, ਮੈਂ ਦਿਲੋਂ ਜਾਣੀ ਕਿ ਮੈਂ ਕਹਿਣਾ ਏ, ਬਾਈ ਨੇ ਜਿੰਨੇ ਵਜੇ ਦੇ ਵੀ ਆਪਾਂ ਫਾਰਮ ਤੇ ਆਏ ਵੇ ਆ, ਕਈ ਵਾਰੀ ਬੰਦੇ ਨੇ ਆਂਦਾ ਯਾਰ ਮੈਂ ਵੀਡੀਓ ਬਣਾਉਣੀ ਆ, ਮੈਂ ਲੀੜੇ ਕੱਪੜੇ ਵਧੀਆ ਪਾ ਕੇ ਰੱਖਾਂ ਨਾ, ਵੀ ਫਲਾਣਾ ਤਿਆਰ ਕਰਦੀ। ਮੈਂ ਕਹਿੰਦਾ ਵੀ ਬਾਈ ਨੇ ਕੱਲਾ ਕੱਲਾ ਜਾਨਵਰ ਜੇ ਫੇਰ ਵੀ ਹੁੰਦਾ ਸੀ, ਬਾਈ ਕਹਿੰਦਾ ਯਾਰ ਨਹੀਂ ਯਾਰ ਆਪਾਂ ਸਾਫ਼ ਕਰ ਲਈਏ ਜਾਂ ਐਂ ਕਰ ਲਈਏ। ਬਹੁਤ ਜਾਣੀ ਕਿ ਬਾਈ ਦਾ ਦਿਲੋਂ ਪਿਆਰ ਆ ਜਿਹੜਾ ਜਾਨਵਰਾਂ ਦੇ ਨਾਲ। ਤੇ ਆਪਣੇ ਜਿਹੜੇ ਦੋਸਤ ਮਿੱਤਰ ਬੈਠੇ ਇਹਨਾਂ ਬਾਰੇ ਵੀ ਮਾੜਾ ਦੱਸ ਦਈਏ ਹਨਾ ਫਿਰ ਆਪਾਂ।
ਇਹ ਆਪਣਾ ਯਾਰ ਦੋਸਤ ਆ ਘੋਲੀਏ ਤੋਂ ਮੁੰਡਾ ਜਸਕਰਨ।
ਜਸਕਰਨ ਵੀਰੇ ਹਨਾ।
ਤੇ ਇਹ ਆਪਣੇ ਪਿੰਡੋਂ ਹੀ ਮੁੰਡਾ, ਮੇਰੇ ਕਲਾਸ ਫੈਲੋ ਹੀ ਨਾਲ ਹੀ ਪੜ੍ਹਿਆ, ਚਾਚੇ ਦਾ ਮੁੰਡਾ ਇਹ ਵੀ।
ਠੀਕ ਹੈ ਬਾਈ।
ਤੇ ਇਹ ਆਪਣੇ ਮੁੰਡੇ ਭਰਾ ਹੀ ਆ ਵੀ ਆਪਣੇ ਕੰਮ ਕਰਦੇ ਆ।
ਬਿਲਕੁਲ ਹਨਾ, ਇਹਨਾਂ ਨੇ ਵੀ ਬਾਈ ਦਿਲੋਂ ਪਿਆਰ ਆ ਘੋੜੇ ਨਾਲ ਹਨਾ।
ਯਾਰ ਜਦੋਂ ਮਰਜ਼ੀ ਸੱਦ ਲਈਏ, ਇਹ ਤਾਂ ਚੱਲ ਆਪਣੇ ਕੰਮ ਕਰਦਾ, ਇਹ ਤਾਂ ਭਰਾ ਹੈ।
ਹਾਂ।
ਜਦੋਂ ਮਰਜ਼ੀ ਆਵਾਜ਼ ਮਾਰ ਲਈਏ ਇਦਾਂ, ਉਦੋਂ ਹੀ ਹਾਜ਼ਰ ਹੋ ਜਾਂਦੇ ਆ।
ਬਿਲਕੁਲ ਵੀਰੇ।
ਤੇ ਮਾਤਾ ਨੇ ਬਾਈ ਕਹਿੰਦੇ ਹੁੰਦੇ ਨੇ ਘਰ ਦੇ ਸਹਿਯੋਗ ਨਾਲ ਹੀ ਕੋਈ ਵੀ ਕੰਮ।
ਠੀਕ ਹੈ ਜੀ।
ਜਿੰਨਾ ਚਿਰ ਘਰ ਦੇ ਨਹੀਂ ਸਹਿਯੋਗ ਦਿੰਦੇ ਤੇ ਚੱਲਦਾ ਨਹੀਂ। ਮਾਤਾ ਨੇ ਬਾਈ ਬਹੁਤ ਸਾਥ ਦਿੱਤਾ, ਜਿੱਦਾਂ ਬੰਦਾ ਜਿਵੇਂ ਕੰਮ ਕਰਦਾ ਉਦਾਂ ਮੇਰੇ ਨਾਲ ਕੰਮ ਕਰਾਇਆ ਇਹਨੇ।
ਬਿਲਕੁਲ ਹਨਾ ਬਾਈ।
ਫੇਰ ਇੱਥੋਂ ਤੱਕ ਆਪਾਂ ਪਹੁੰਚੇ ਆ।
ਬਿਲਕੁਲ।
ਜੇ ਮੈਂ ਕਹਿ ਦਿੰਦਾ ਨਾ ਮੈਂ ਇਕੱਲਾ ਕਰ ਲੈਂਦਾ, ਮੈਂ ਇਕੱਲਾ ਨਹੀਂ ਸੀ ਕਰ ਸਕਦਾ।
ਬਈ ਜਿਹੜਾ ਇਹ ਘੋੜਾ ਮੈਂ ਕਹਿੰਦਾ ਕੁਲਵਿੰਦਰ ਵੀਰੇ ਸ਼ੌਂਕ ਹੀ ਇਦਾਂ ਦਾ ਹਨਾ।
ਹਾਂਜੀ।
ਜੇ ਆਪਣੀ ਫੈਮਿਲੀ ਆਪਾਂ ਨੂੰ ਸਪੋਰਟ ਕਰਦੀ ਆ ਤਾਂ ਫੇਰ ਤਾਂ ਆਪਣਾ ਇਹਦੇ 'ਚ ਆਪਾਂ ਫਾਇਦੇ 'ਚ ਆ ਹਨਾ।
ਹਾਂਜੀ।
ਜੇ ਆਪਣੀ ਫੈਮਿਲੀ ਨਹੀਂ ਸਪੋਰਟ ਕਰਦੀ ਫਿਰ ਆਪਾਂ ਫਾਇਦੇ 'ਚ ਨਹੀਂ।
ਨਹੀਂ ਬਈ, ਇਹ ਫਿਰ ਘਰੋਂ ਚਲੇ ਜਾਂਦੇ ਆ ਨਾ ਕੋਈ ਬਹਾਨਾ ਬਣਾ ਕੇ।
ਹਾਂ।
ਜਿੱਦਾਂ ਹੁਣ ਦੇਖ ਲਓ, ਮੈਂ ਕਲੀਨ ਸ਼ੇਪ ਸੀ ਪਹਿਲਾਂ।
ਠੀਕ ਹੈ ਬਾਈ।
ਦਾਰੂ ਵੀ ਪੀਂਦਾ ਸੀ ਤੇ ਆ ਮੈਂ 2 ਸਾਲ ਹੋ ਗਏ ਘੋੜੀਆਂ ਰੱਖੀਆਂ ਨੂੰ, ਤੇ ਮੈਂ ਅੰਮ੍ਰਿਤ ਘੋੜੀਆਂ ਨੇ ਛਕਾਇਆ ਮੈਨੂੰ ਜਦੋਂ ਪਹਿਲੀ ਘੋੜੀ ਇਹ ਰੱਖੀ ਆਪਾਂ ਬੱਚੀ ਵਾਲੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਚ ਮੈਂ ਅੰਮ੍ਰਿਤ ਛਕਿਆ।
ਬਈ ਬਹੁਤ ਵੱਡੀ ਗੱਲ ਆ ਨਾ ਯਾਰ, ਜੇ ਆਪਾਂ ਦੋਸਤੋ ਵੈਸੇ ਕਹਿ ਦਈਏ ਨਾ, ਫਾਇਦਾ ਤਾਂ ਉਹ ਗਾਂਹ ਵਾਲੀ ਗੱਲ ਆ ਹਨਾ, ਵੀ ਜੇ ਇਹਨੇ ਆਰਥਿਕ ਤੌਰ ਤੇ ਜੇ ਬਈ ਜੀਵਨ ਹੀ ਸੁਧਰ ਗਿਆ, ਮੈਂ ਕਹਿੰਦਾ ਉਦੋਂ ਉਹਦੇ ਨਾਲੋਂ ਹਨਾ।
ਹਾਂ ਹਾਂਜੀ। ਵੈਸੇ ਹੀ ਬਈ ਇਦਾਂ ਸ਼ਰਮ ਜੀ ਆਉਂਦੀ ਸੀ ਵੀ ਘੋੜੀ ਦਾ ਤੇ ਦਾਰੂ ਦਾ ਕੋਈ ਮੇਲ ਜਿਹਾ ਨਹੀਂ ਇਦਾਂ, ਵੀ ਜੇ ਗੁਰੂ ਮਹਾਰਾਜ ਦੀ ਆਪਾਂ ਕਹਿ ਦਿੰਦੇ ਸਵਾਰੀ ਆ, ਵੀ ਜਾਂ ਤਾਂ ਫਿਰ ਦਾਰੂ ਪੀ ਲਓ ਤੇ ਜਾਂ ਘੋੜੀ ਰੱਖ ਲਓ।
ਹਾਂ,
ਤੇ ਵਾਹਿਗੁਰੂ ਨੇ ਵੇਖ ਲਓ ਵੀ ਮੈਂ ਅੰਮ੍ਰਿਤ ਛਕੇ ਤੇ ਫਾਰਮ ਬਣਾਤਾ ਇੱਕ ਘੋੜੀ ਤੋਂ।
ਸਹੀ ਗੱਲ ਆ ਬਈ, ਬਿਲਕੁਲ ਹਨਾ ਬਈ। ਬਈ ਜਿਵੇਂ ਜਾਨਵਰਾਂ ਦੀ ਤੁਹਾਡੀ ਸਾਂਭ ਸੰਭਾਲ ਆ, ਉਸ ਹਿਸਾਬ ਨਾਲ ਘੋੜਿਆਂ ਦੇ ਰਿਜ਼ਲਟ ਵੀ ਵਧੀਆ ਆ ਰਹੇ ਤੇ ਤੁਹਾਡਾ ਨਾਂ ਵੀ ਚੰਗਾ ਬਣ ਰਿਹਾ ਹਨਾ ਬਈ।
ਹਾਂਜੀ ਹਾਂਜੀ।
ਤੇ ਇੱਕ ਸਭ ਤੋਂ ਪਹਿਲਾਂ ਆਪਾਂ ਨੁਕਰੇ ਦੀ ਗੱਲ ਕਰ ਲਈਏ ਹਨਾ ਬਈ, ਕੀ ਇਹਦੀ ਡਿਟੇਲ ਆ, ਆਪਣੀ ਹੋਮ ਬਰੀਡ ਆ, ਕੀ ਇਹਦਾ ਨਾਮ ਨੂੰ ਸਾਰੀ ਡਿਟੇਲ ਆਪਾਂ ਨੁਕਰੇ ਬਾਰੇ ਦੱਸ ਦਈਏ ਬਈ ਪਹਿਲਾਂ ਆਪਾਂ।
ਇਹ ਬਈ ਆਪਾਂ ਹੋਮ ਬਰੀਡ ਨਹੀਂ, ਇਹ ਆਪਾਂ ਲਿਆ ਸੀਗਾ ਰਾਜਸਥਾਨ ਤੋਂ ਲਿਆ ਸੀਗਾ।
ਠੀਕ ਹੈ, ਠੀਕ ਹੈ ਵੀਰੇ,
ਇਹ ਬਈ ਬੇਤਾਬ ਦਾ ਬੱਚਾ ਜਿਹੜਾ ਅੱਗੇ ਚਲਿਆ ਗਿਆ ਸਲਮਾਨ ਖਾਨ ਕੋਲੇ, ਅੰਕਲ ਜਸਪਾਲ ਕੋਲੇ ਸੀਗਾ ਇਹਦਾ ਫਾਦਰ, ਤੇ ਉਹ ਗਾਂ ਹੈਗਾ ਰੌਲੀ ਵਾਲੇ ਅਰਜਨ ਦਾ, ਤੇ ਆਪਦੇ ਦਾਦੇ ਦੀ ਡਿੱਟੋ ਕਾਪੀ ਆ ਉਦਾਂ ਦਾ ਇਹ ਜਿੱਦਾਂ ਦਾ ਰੌਲੀ ਵਾਲਾ ਅਰਜਨ।
ਠੀਕ ਹੈ ਵੀਰੇ, ਬਿਲਕੁਲ ਹਨਾ ਜੀ, ਠੀਕ ਹੈ ਜੀ, ਠੀਕ, ਬਿਲਕੁਲ, ਹਾਂ,
ਤੇ ਬਾਕੀ ਬਈ ਇਹ ਹੁਣ 4 ਦੰਦ ਲੱਗ ਗਿਆ ਤੇ 66 ਇੰਚ ਹਾਈਟ ਕਰ ਗਿਆ ਬਾਈ ਇਹ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ।
ਬਈ ਦਰਸ਼ਕਾਂ ਨੂੰ ਇੱਕ ਵਾਰੀ ਨਾਮ ਆਪਦੇ ਮੂੰਹ ਨਾਲ ਦੱਸੋ ਵੀ ਕਿਵੇਂ ਰੱਖਿਆ ਇੰਨਾ ਖਤਰਨਾਕ ਨਾਮ।
ਬਸ ਬਾਈ ਉਹ ਇਹਦਾ ਉਹਨਾਂ ਨੇ ਨਾਂ ਰੱਖੀ ਅਰਜਨ, ਉਹ ਫਿਰ ਅਰਜਨ ਉਹ ਬਹੁਤ ਘੋੜਿਆਂ ਦੇ ਨਾਂ, ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਦਾਦੇ ਦਾ ਨਾਂ ਵੀ ਅਰਜਨ ਹੀ ਆ।
ਠੀਕ ਹੈ ਬਾਈ, ਬਿਲਕੁਲ ਹਨਾ ਬਾਈ,
ਤੇ ਉਹ ਫਿਰ ਅਸੀਂ ਵੀ ਸੋਚਿਆ ਵੀ ਯਾਰ ਵੀ ਇਹ ਤਾਂ ਰਲਦਾ ਮਿਲਦਾ ਜਾਂ ਬਾਹਲਾ, ਤੇ ਤਾਂ ਕਰਕੇ ਆਪਾਂ ਫਿਰ ਇਹਦਾ ਨਾਂ ਬਰੂਦ ਕਰਤਾ ਸੀ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਈ ਬਰੂਦ ਹੈ,
ਕਰੰਟ ਬਹੁਤ ਸੀਗਾ ਤਾਂ ਕਰਕੇ ਉਹ ਆਪਾਂ ਕਹਿ ਨਹੀਂ ਦਿੰਦੇ ਸਹਿ ਸੁਭਾਅ ਵੀ ਬਰੂਦ ਵਰਗਾ ਤਾਂ ਬਰੂਦ ਵਾਂਗੂ ਨਿਕਲਦਾ, ਉਹ ਤਾਂ ਕਰਕੇ ਫਿਰ ਬਰੂਦ ਹੀ ਰੱਖਤਾ ਨਾਂ।
ਹਾਂ ਬਾਈ, ਹੈ ਵੀ ਬਰੂਦ ਹੀ ਹੈਗਾ ਹਨਾ ਬਾਈ।
ਕਰੰਟ ਬਹੁਤ ਆ ਬਾਈ, ਜਮਾਂ ਨਹੀਂ ਥੱਕਦਾ ਇਦਾਂ, ਜਿਵੇਂ ਨੁਕਰੇ ਧੌਣ ਜੀ ਸੱਟ ਲੈਂਦੇ ਨਾ, ਤੇ ਇਹਨੂੰ ਚੱਕਰ ਤੇ ਲਾਉਣਾ ਪੈਂਦਾ ਤੇ ਫੇਰ ਇਹ ਸਵਾਰੀ ਕਰਾਉਂਦਾ।
ਹਾਂ ਹਾਂ
ਤੇ ਜੇ ਆਪਾਂ ਕਹਿ ਦਈਏ ਵੀ ਇਦਾਂ ਹੀ ਆਪਾਂ ਕਾਠੀ ਪਾ ਕੇ ਬਹਿ ਜਾਂਗੇ, ਐ ਨਹੀਂ ਬਿਠਾਉਂਦਾ।
ਹਾਂ, ਉਹ ਦੱਸਦਾ ਪਿਆ ਹੈ ਹਨਾ ਬਾਈ। ਕਿੰਨੀ ਕੁਲਵਿੰਦਰ ਬਾਈ ਹਾਈਟ ਜਾਣੀ ਕਿ ਕਰ ਗਿਆ ਇਸ ਟਾਈਮ ਜਾਣੀ ਕਿ ਜਿਹੜੀ ਇਹਦੀ?
66 ਇੰਚ ਬਾਈ ਹਾਈਟ ਹੈਗੀ ਆ ਇਸ ਟਾਈਮ।
ਠੀਕ ਹੈ ਜੀ।
ਹਾਂ, ਤੇ ਹਜੇ ਇਹਦਾ ਟਾਈਮ ਦੇਖ ਲਓ ਵੀ ਹਜੇ ਪਜਾਰੇ ਲੱਗਣਾ, ਫਿਰ 6 ਦੰਦ ਲੱਗਣਾ, ਹਜੇ 4 ਦੰਦ ਲੱਗਾ ਹੀ ਆ।
ਤੇ ਜਾਣੀ ਕਿ ਹਜੇ ਜਾਊ ਹੋਰ ਬਾਈ ਹਨਾ ਇਹ?
ਹਾਂ, ਤੇ ਬੱਚੇ ਬਾਈ ਬਹੁਤ ਸੋਹਣੇ ਆਏ ਆ, 4 ਬੱਚੇ ਆਏ ਆ, ਤੇ ਚਾਰੇ ਬੱਚੇ ਬਾਈ ਬਹੁਤ ਚੰਗੇ ਕੁੰਡੀਦਾਰ ਕੰਨ ਆ ਤੇ ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਬੱਚੇ ਆਏ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, 3 ਬਸ਼ੇਰੀਆਂ, 1 ਬਸ਼ੇਰਾ।
ਜਿਵੇਂ ਸਟਾਰਟਿੰਗ ਹੁੰਦੀ ਹੈ ਘੋੜੇ, ਉਹ ਕਿੱਦਾਂ ਦੀਆਂ ਘੋੜੀਆਂ ਨੇ ਛੱਡਿਆ ਜੀ ਉਹਨਾਂ ਨੇ ਵੀ?
ਬਾਈ ਇੱਕ ਨੁਕਰੀ ਘੋੜੀ ਸੀ, ਬਾਕੀ ਚੰਬੀਆਂ ਸੀ।
ਠੀਕ ਹੈ ਬਾਈ,
ਹਾਂ, ਇੱਕ ਉਹ ਕਹਿੰਦੇ ਵੀ ਬਿਲਕੁਲ ਜੈਡ ਬਲੈਕ ਘੋੜੀ ਤੇ ਛੱਡਤਾ ਸੀਗਾ, 90% ਬੱਚੀ ਚਿੱਟੀ ਆਈ ਆ, ਮੰਨ ਲਾ ਇੱਕ ਡੱਬ ਆ ਗਿਆ ਇੱਥੇ ਧੌਣ ਤੇ, ਤੇ ਬਾਕੀ ਮੰਨ ਲਓ ਵੀ 90% ਉਹਦੇ ਬੱਚੀ ਚੰਗੀ ਆਈ, ਪੂਰੀ ਚਿੱਟੀ।
ਠੀਕ ਹੈ ਬਾਈ। ਤੇ ਬਾਈ ਕੀ ਫਿਰ ਇਹਦੀ ਫੀਸ ਫੂਸ ਬਾਰੇ ਕੀ ਸੋਚ ਲਿਆ ਹਨਾ ਵੀ ਕਿੰਨੀ?
ਬਈ ਫੀਸ ਆਪਾਂ ਬਿਲਕੁਲ ਨੋਰਮਲ ਰੱਖੀ ਆ ਵੀ ਹਰ ਇੱਕ ਬੰਦਾ ਦੇ ਸਕੇ, 15,000 ਫੀਸ ਰੱਖੀ ਸਾਰੀ ਆਪਾਂ।
ਇਹ ਵੀ ਬਾਈ ਮੈਂ ਇੱਕ ਚੀਜ਼ ਹੋਰ ਪੁੱਛੂੰਗਾ ਨਾ, ਕੀ ਸੋਚਿਆ ਯਾਰ 15,000, ਜਿਵੇਂ ਹੁਣ ਕੋ ਹਰੇਕ ਬੰਦਾ ਕਹਿੰਦਾ ਐਡੇ ਤਕੜੇ ਘੋੜੇ ਦਾ ਬੱਚਾ ਇਹ ਹਨਾ।
ਸੋਚਿਆ ਬਈ ਇਹੀ ਆ ਵੀ ਹੁਣ ਸ਼ੌਂਕ ਬੜੇ ਬੰਦਿਆਂ ਨੂੰ ਆ। ਕਈ ਇਹੋ ਜਿਹੇ ਮੈਂ ਬੰਦੇ ਵੇਖੇ ਜਿਹੜੇ ਘਾਹ ਤੇ ਘੋੜੀਆਂ ਪਾਲਦੇ, ਜਿੰਨਾ ਕੋਲੇ ਬਈ ਉਹ ਸ਼ੌਂਕ, ਮੰਨ ਲਾ ਵੀ ਕੋਈ ਪੈਸੇ ਫੜ ਕੇ ਘੋੜੀ ਲਈ ਆ, ਆਪਾਂ ਅੱਖੀ ਦੇਖੇ ਬੰਦੇ ਇਦਾਂ ਦੇ ਵੀ ਉਹਨੂੰ ਸ਼ੌਂਕ ਹੁੰਦਾ ਕਿੱਦਾਂ ਕਿੱਦਾਂ ਘੋੜੀ ਤਾਂ ਲੈ ਆਉਂਦਾ, ਤੇ ਬਈ ਮੁੜ ਕੇ ਫਿਰ ਫੀਸ ਤੈਨੂੰ ਪਤਾ ਬਹੁਤ ਔਖੀ ਹੋ ਜਾਂਦੀ, ਜਿਹੜਾ ਦਿਹਾੜੀਦਾਰ ਬੰਦਾ ਉਹ ਕਿੱਥੋਂ ਫੀਸ ਦੇ ਦਊ ਹਨਾ।
ਹੂੰ। ਜਮਾ ਬਿਲਕੁਲ। ਹੂੰ ਹੂੰ। ਬਿਲਕੁਲ ਹਨਾ।
ਤੇ ਆਪਾਂ ਇਹ ਵੀ ਕਹਿੰਦੇ ਬਈ ਜੇ ਕੋਈ ਮਾਤੜ ਬੰਦਾ ਸਹੀ ਦੱਸ ਦੇਵੇ, ਇਹ ਨਹੀਂ ਹੁਣ ਕਈ ਸਰਦੇ ਵਰਦੇ ਬਈ ਕਹਿ ਦਿੰਦੇ ਕਿਤੇ ਫੀਸ ਮੌਕੇ ਆ ਗਏ ਤੇ ਬੱਚਾ ਵੇਚਣ ਵਾਲੀ ਕਹਿ ਦਿੰਦੇ ਮੇਰਾ ਵੀ ਪੂਰਾ ਐ ਵਿਕੇ ਵੀ ਅਗਲਾ 15 ਲੱਖ ਜੇਬ 'ਚ ਪਾ ਜਾਵੇ ਨਾ।
ਹਾਂ ਹਾਂ, ਉਦੋਂ ਤਾਂ ਕਈ ਵਾਰੀ ਫ੍ਰੀ ਵਾਲੇ ਕਹਿੰਦੇ ਬਾਈ ਰਹੀ ਨਹੀਂ ਹਨਾ ਕਰੀ।
ਹਾਂ ਹਾਂ, ਨਹੀਂ ਨਹੀਂ, ਆਹੋ ਕਹਿ ਦਿੰਦੇ ਬਾਈ, ਮੈਨੂੰ ਹੋਇਆ ਵੀ ਇਦਾਂ, ਚੱਲ ਹੁਣ ਆਪਾਂ ਨਾ ਤਾਂ ਕਾਹਤੋਂ ਲੈਣਾ, ਤੇ ਪਰ ਬੰਦੇ ਨੇ ਪੈਸੇ ਵੀ ਨਹੀਂ ਦਿੱਤੇ, ਘੋੜੀ ਵੀ ਸਾਂਭੀ ਮਿਲਾ ਕੇ ਦਿੱਤੀ ਤੇ ਘੋੜੀ ਸੂਈ ਵੀ ਆ, ਤੇ ਬੰਦਾ ਮੈਨੂੰ ਕਹਿੰਦਾ ਵੀ ਘੋੜੀ ਤਾਂ ਮੇਰੀ ਖਾਲੀ ਸੀ, ਉਹ ਵੀ ਸਾਲ ਬਾਅਦ।
ਹਾਂ, ਜੇ ਫੀਸ ਦਿੱਤੀ ਹੋਵੇ ਫਿਰ ਬੰਦੇ ਨੂੰ ਐ ਹੁੰਦਾ ਵੀ ਯਾਰ ਨਹੀਂ ਯਾਰ ਦੱਸੀਏ ਬੰਦੇ ਨੂੰ ਹਨਾ।
ਹਾਂ, ਹੁਣ ਆਇਆ ਨਾ ਬੱਚਾ ਚੰਗਾ ਆਇਆ ਕਿਸੇ ਹੋਰ ਘੋੜੇ ਦਾ ਜਿਹਦਾ ਨਾਂ ਚੱਲਦਾ ਉਹਦਾ ਬਣਾ ਕੇ ਦੇ ਦੇਣਗੇ, ਉਹ ਗਾਂ ਅਗਲੇ ਦਾ ਵੀ ਨੁਕਸਾਨ ਆ ਹੁਣ ਜਿਹਨੇ ਲਿਆ ਹੋਣਾ ਨਾ।
ਬਿਲਕੁਲ ਹਾਂ ਹਾਂ
ਹੁਣ ਆਪਾਂ ਵੀ ਪੈਸੇ ਲਾਏ ਬਾਈ, ਕਿੰਨੇ ਚਾਅ ਨਾਲ ਸ਼ੌਂਕ ਨਾਲ ਲਾਏ ਆ, ਹੁਣ ਕਿੰਨੀ ਉਹ ਘੋੜੇ ਵਾਲੇ ਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਘੋੜੇ ਦੇ ਬੱਚੇ ਆਉਂਦੇ ਆ ਤੇ ਇੱਕ ਘੋੜਾ ਬਣ ਕੇ ਤਿਆਰ ਹੋ ਕੇ ਖੜ ਜਾਵੇ।
ਹਾਂ ਹਾਂ ਬਿਲਕੁਲ। ਹੂੰ
ਹਜੇ ਆਪਣੇ ਵਾਲੇ ਤਾਂ ਬੱਚੇ ਆ, ਹਜੇ ਦੂਜਾ ਜਿਹੜਾ ਆਪਣਾ ਬਰੂਦ ਆ ਉਹ ਬਾਈ ਹਜੇ ਦੋ ਦੰਦ ਹੋਣ ਲੱਗਾ, ਉਹਦੇ ਚੱਲ ਆਪਾਂ ਦੋ ਘੋੜੀਆਂ ਤੇ ਘਰੇ ਹੀ ਛੱਡਿਆ ਸੀਗਾ ਤੇ ਬਹੁਤ ਚੰਗਾ, ਤੁਸੀਂ ਵੇਖ ਹੀ ਲਿਆ ਬੱਚਿਆਂ ਦੀਆਂ ਆਪਾਂ ਲਾ ਹੀ ਦੇਣੀਆਂ ਕਲਿੱਪਾਂ ਹਨਾ।
ਹੂੰ। ਤੇ ਬਰੂਦ ਨੇ ਬਈ ਇੱਥੇ ਆ ਕੇ ਮਿਲਾ ਦੀਆਂ ਘੋੜੀਆਂ ਤੋਂ ਆਪਣੇ ਫਾਰਮ ਤੇ ਆ ਕੇ?
ਹਾਂ ਬਾਈ, ਹੁਣ ਛੱਡਣ ਲੱਗੇ ਆ। ਮਤਲਬ ਪਹਿਲਾਂ ਤਾਂ ਬਰੂਦ ਨੂੰ 7-8 ਘੋੜੀਆਂ ਮੇਟ ਹੋਈਆਂ, ਇੱਕ ਆਪਣੇ ਪਹਿਲੀ ਘੋੜੀ ਤੇ ਛੱਡੇ, ਉਹ ਥੋੜੇ ਦਿਨਾਂ ਤੱਕ ਉਹਦੇ ਬੱਚੇ ਆ ਜਾਣੇ ਆ ਇੱਥੇ ਵੀ ਆਪਣੇ, ਮੁੜ ਕੇ ਉਹ 5-6 ਬੱਚੇ ਲਗਾਤਾਰ ਹੀ ਆ ਜਾਣੇ ਉਹਦੇ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਬਾਈ ਮਾਂ ਮੂੰਹ ਇਹਦੀ ਕਿਵੇਂ ਕੋਈ ਪਤਾ?
ਮਾਂ ਬਾਈ ਹਾਂ ਕਨਫਰਮ ਕਰਕੇ ਲਿਆ ਆਪਾਂ, ਜਿਹੜੇ ਬੰਦੇ ਤੋਂ ਲਿਆ, ਨੁਕਰੀ ਘੋੜੀ ਦਾ ਇਹ ਬੱਚਾ, ਉਹਦੀ ਬਲੱਡ ਲਾਈਨ ਨਹੀਂ ਸੀ ਪਤਾ, 62 ਇੰਚ ਦੀ ਇਹਦੀ ਮਾਂ ਸੀਗੀ, ਨੁਕਰੀ ਘੋੜੀ ਸੀ, ਬਹੁਤ ਚੰਗੀ ਘੋੜੀ ਸੀ।
ਠੀਕ ਹੈ ਜੀ।
ਤੇ ਬਾਕੀ ਬਈ ਲੈਂਥ ਲੁੰਥ ਦੇ ਹੱਡ ਗੋਡਾ ਬਹੁਤ ਸੋਹਣਾ, ਸੁੰਬ ਬਹੁਤ ਸੋਹਣਾ ਇਹਦਾ, ਬਾਕੀ ਤੁਹਾਨੂੰ ਆਪ ਹੀ ਦਿਸੀ ਜਾਂਦਾ ਤਿਆਰ।
ਹੂੰ। ਬਿਲਕੁਲ ਹਨਾ ਬਈ, ਘੋੜਾ ਵੀਡੀਓ ਦੇ ਵਿੱਚ ਦੱਸ ਵੀ ਦਿੰਦਾ ਏ। ਬਾਕੀ ਚੰਗੀ ਜਿਹੜਾ ਬੰਦਾ ਬਰੀਡਿੰਗ ਦਾ ਚਾਅ ਏ ਉਹ ਬੰਦਾ ਆਪੇ ਭੱਜ ਕੇ ਆਊ ਬਾਈ ਘੋੜੇ ਕੋਲੇ ਹਨਾ ਬਾਈ।
ਹਾਂ
ਤੇ ਕੁਲਵਿੰਦਰ ਬਾਈ ਆਪਾਂ ਆਓ ਹਨਾ, ਕਿਉਂਕਿ ਐਸਕੋਬਾਰ ਇੱਕ ਸੁਪਰਸਟਾਰ ਆ ਹਨਾ, ਉਦੋਂ ਗਾਂਹ ਉਹਦਾ ਬੱਚਾ ਬਈ, ਉਹਦੀ ਵੀ ਆਪਾਂ ਸਾਰੀ ਜਾਣਕਾਰੀ ਦੇ ਦਈਏ ਹਨਾ, ਕੀ ਡਿਟੇਲ ਆ, ਕਿੰਨੇ ਕੁ ਚਿਰ ਦਾ ਹੋ ਗਿਆ, ਕੀ ਉਹਦਾ ਨਾਮ ਰੱਖਿਆ ਉਹਦਾ ਵੀ ਆਪਾਂ?
ਹਾਂਜੀ ਹਾਂ, ਉਹਦਾ ਨਾਂ ਹੈਗਾ ਬਾਈ ਰੈਂਬੋ।
ਰੈਂਬੋ।
ਹਾਂ, ਉਹ ਆਪਾਂ 16 ਮਹੀਨਿਆਂ ਦਾ ਲਿਆ ਸੀਗਾ ਜਿੱਦਣ ਆਪਾਂ ਲਿਆ, ਤੇ ਉਹਨੂੰ 1 ਸਾਲ ਤੇ ਮੈਨੂੰ ਲੱਗਦਾ 2 ਕੁ ਮਹੀਨੇ ਬਸ ਇੱਥੇ ਕੁ ਜੇ ਹੋਇਆ ਜੇ ਲਏ ਨੂੰ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਠੀਕ ਹੈ, ਤੇ ਤੁਸੀਂ ਆਪ ਲਾ ਲਓ ਹਿਸਾਬ, ਹਜੇ ਦੋ ਦੰਦ ਹੁਣ ਲੱਗਾ।
ਹਜੇ ਬਹੁਤ ਨਿਆਣਾ ਹਨਾ, ਦੋ ਦੰਦ ਲੱਗਾ।
ਹਾਂ ਲੱਗਾ ਹੀ ਆ। ਤੇ ਬਾਕੀ ਆ ਜਿਹੜੇ ਸਾਈਡਾਂ ਵਾਲੇ ਹੁੰਦੇ ਆ ਉਹ ਕੱਢੇ ਆ, ਜਿਹੜੇ ਛੋਟੇ ਦੁੱਧ ਦੰਦ ਵਾਲੇ ਨਹੀਂ ਹੁੰਦੇ ਸਾਈਡਾਂ ਤੇ, ਉਹ ਕੱਢੇ ਵੇ ਆ, ਹੁਣ ਕੱਢੇ ਆ, ਸਟਾਰਟ ਕੀਤੇ ਆ।
ਹੂੰ। ਹਾਂ ਹਾਂ,
ਤੇ ਬਾਕੀ ਟਾਈਮ ਬਹੁਤ, ਇਹ ਜਿਹੜੀ ਮੱਝੂ ਕੇ ਬਲੱਡ ਲਾਈਨ ਆ ਬਾਈ, ਇਹ ਦੂਜੇ ਆਮ ਤਾਂ 7 ਸਾਲਾਂ ਤੱਕ ਵੱਧਦੇ ਆ, ਇਹ ਤਾਂ 10 ਸਾਲ ਤੱਕ ਵੀ ਚਲਿਆ ਜਾਂਦਾ।
ਵਧੀ ਜਾਂਦੇ ਵਧੀ ਜਾਂਦੇ ਹਨਾ ਬਾਈ।
ਬਾਕੀ ਜਿਹੜੇ ਘੋੜੇ ਦੀ ਲੈਂਥ ਹੈ ਨਾ ਬਾਈ, ਉਹ ਕੱਦ ਕਰੂ ਹੀ ਕਰੂ।
ਬਿਲਕੁਲ ਹਾਂ, ਆਪਾਂ ਨੂੰ ਦੱਸਣ ਲੱਗ ਜਾਂਦਾ ਬਾਈ ਹਨਾ।
ਹਾਂ ਹਾਂ, ਬਾਕੀ ਸੋਹਣਾ ਤਿਆਰ ਹੋਈ ਜਾਂਦਾ।
ਤੇ ਬਾਈ ਆਪਾਂ
ਮੇਨ ਗੱਲ ਹੁੰਦੀ ਬਾਈ ਰਿਜ਼ਲਟ ਦੀ, ਰਿਜ਼ਲਟ ਆ ਗਿਆ।
ਹਾਂ ਰਿਜ਼ਲਟ ਆ ਗਿਆ ਹਨਾ ਬਾਈ।
ਹਾਂ,
ਇਹ ਦੱਸਦੀ ਆਪਾਂ ਹਨਾ ਜਿਵੇਂ ਐਸਕੋਬਾਰ ਜਿਵੇਂ ਕੀ ਇਹਦੀ ਦੋਨੇ ਪਾਸੋਂ ਡਿਟੇਲ ਇਹਦੀ ਮਦਰ ਤੇ ਫਾਦਰ।
ਇਹਦੀ ਬਾਈ ਜੈਡ ਬਲੈਕ ਸੀ ਮਾਂ, ਕੁੰਡੀ ਵਾਲਾ ਕੰਨ ਸੀ, ਬਹੁਤ ਸੋਹਣਾ ਇਹਦਾ ਤਾਂ ਕੰਨ ਬਹੁਤ ਸੋਹਣਾ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਐਸਕੋਬਾਰ ਨੂੰ ਤਾਂ ਬਾਈ ਵਿਕਰਾਂਤ ਸ਼ਰਮਾ ਉਹਨਾਂ ਆਪਾਂ ਨੂੰ ਮਿਲੇ, ਬਹੁਤ ਸਤਿਕਾਰ ਦਿੱਤਾ ਉਹਨਾਂ ਨੇ ਆਪਾਂ ਨੂੰ, ਮੰਡੀ ਦੇ ਵਿੱਚ ਵੀ ਆਪਣੇ ਕੋਲੇ ਆ ਕੇ ਗਏ, ਫੋਟੋ ਖਿਚਾ ਕੇ ਗਏ।
ਹੂੰ।
ਤੇ ਚਲੋ ਹੁਣ ਸਬੱਬ ਨਹੀਂ, ਥੋੜੇ ਬਿਜੀ ਆ, ਨਹੀਂ ਤਾਂ ਆਪਾਂ ਵਾਹਿਗੁਰੂ ਨੇ ਚਾਹਿਆ ਤਾਂ ਅਗਲੀ ਵਾਰ ਜਦੋਂ ਪੂਰਾ ਘੋੜਾ ਬਣ ਕੇ ਖੜ ਗਿਆ ਤੇ ਆਪਾਂ ਸੱਦਾਂਗੇ।
ਬਾਈ ਉਹਨਾਂ ਨੂੰ ਸੱਦਾਂਗੇ ਹਨਾ।
ਹਾਂ, ਉਹਨਾਂ ਨੂੰ ਸੱਦਾਂਗੇ।
ਉਹ ਵੀ ਹਾਂ, ਉਹਨੂੰ ਵੀ ਬਾਈ ਨੂੰ ਵੀ ਖੁਸ਼ੀ ਹੋਊਗੀ ਹਨਾ ਵੀ
ਬਹੁਤ ਉਹਨਾਂ ਨੂੰ ਬੜੀ ਖੁਸ਼ੀ ਹੋਈ ਜਦੋਂ ਆਪਾਂ ਫੋਨ ਲਾ ਕੇ ਦੱਸਿਆ ਬਈ ਆਪਣੇ ਕੋਲੇ ਬਛੇਰਾ ਆ ਗਿਆ। ਉਹਨਾਂ ਨੂੰ ਪਤਾ ਸੀਗਾ ਕਿੱਥੇ ਖੜਾ ਇਹ।
ਠੀਕ ਹੈ ਜੀ।
ਤੇ ਜਦੋਂ ਆਪਾਂ ਦੱਸਿਆ ਤੇ ਉਹ ਬੜੇ ਖੁਸ਼ ਹੋਏ ਵੀ ਚੱਲ ਬੱਚਾ ਨੇੜੇ ਆ ਗਿਆ ਆਪਣੇ। ਹਾਂਜੀ।
ਹਾਂ ਬਿਲਕੁਲ ਹਨਾ। ਤੇ ਬਈ ਕਹਿਣ ਦਾ ਮਤਲਬ ਜਦੋਂ ਤੁਸੀਂ ਇਹਨੂੰ ਛੱਡਿਆ ਹਨਾ ਘੋੜੀਆਂ ਤੇ, ਹੁਣ ਆਪਾਂ ਵੀਡੀਓ ਸੇਲ ਵਾਲੀ ਵੀ ਪਾਵਾਂਗੇ, ਉਹਦੇ 'ਚ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਕਿੱਦਾਂ ਦੀਆਂ ਘੋੜੀਆਂ ਤੇ ਤੁਸੀਂ ਛੱਡ ਕੇ ਇਹਨੂੰ ਆਪਾਂ ਸਟਾਰਟ ਕੀਤਾ ਹਨਾ।
ਹਾਂਜੀ।
ਉਦੋਂ ਬਈ ਮਨ 'ਚ ਡਾਊਟ ਨਹੀਂ ਸੀ ਯਾਰ ਵੀ ਆਪਾਂ ਇਹਨੂੰ ਚੰਗੀ ਮਾਰਵਾੜੀ ਤੇ ਛੱਡੀਏ, ਕਿਉਂਕਿ ਹਰੇਕ ਬੰਦੇ ਨੂੰ ਆਉਂਦਾ ਯਾਰ ਮੈਂ ਘੋੜਾ ਚਲਾਉਣਾ ਹੈ ਤੇ ਉਹਦੇ ਪਹਿਲੇ ਦੋ ਤਿੰਨ ਰਿਜ਼ਲਟ ਚੰਗੇ ਹੋਣੇ ਚਾਹੀਦੇ ਆ ਹਨਾ।
ਬਾਈ ਡਾਊਟ ਤਾਂ ਸੀਗਾ ਵੀ, ਟੈਨਸ਼ਨ ਵੀ ਸੀ ਜਦੋਂ ਪਹਿਲੀ ਘੋੜੀ ਸੂਣ ਵਾਲੀ, ਕਿਉਂਕਿ ਉਹ ਬਰੜੀ ਸੀ। ਮੈਨੂੰ ਐਦਾਂ ਸੀ ਵੀ ਕੋਈ ਅੱਖ ਦੇ ਵਿੱਚ ਉਤਾਰ ਵੀ ਆ ਗਈ ਤੇ ਘੋੜੇ ਤੇ ਬਹੁਤ ਫਰਕ ਪੈਂਦਾ ਇਹ ਚੀਜ਼ ਦਾ। ਪਰ ਆਪਾਂ ਨੂੰ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਆਪਾਂ ਨੂੰ ਵਰਤਣ ਵਾਲੇ ਬੰਦੇ ਚਾਹੀਦੇ ਆ, ਆਪਾਂ ਨੂੰ ਠੱਗੀ ਮਾਰਨ ਵਾਲੇ ਬੰਦੇ ਨਹੀਂ ਚਾਹੀਦੇ।
ਹਾਂ ਹਾਂ
ਠੀਕ ਆ, ਆਪਾਂ ਘੋੜਾ ਛੱਡਾਂਗੇ, ਜਿੰਨਾ ਚਿਰ ਘੋੜੀ ਰਹਿੰਦੀ ਨਹੀਂ, ਸਾਲ 'ਚ ਘੋੜੀ ਸੂੰਦੀ ਹੈ ਨਾ, ਸਾਲ 'ਚ ਪਹਿਲੀ ਗੱਲ ਤਾਂ ਵਾਹਿਗੁਰੂ ਲੋੜ ਨਾ ਪਾਵੇ, ਇੱਕ ਵਾਰੀ 'ਚ ਅਗਲੇ ਨੂੰ ਲੈ ਕੇ ਬਹੁਤ ਔਖੀ ਲੱਗਦੀ ਹੈ, ਲੈ ਕੇ ਆਉਣੀ ਲੈ ਕੇ ਜਾਣੀ ਹੈ ਨਾ, ਚੈੱਕ ਕਰਾਉਣੀ, ਫੀਸਾਂ ਦੇਣੀਆਂ।
ਹਾਂ ਜਮਾ ਹਨਾ, ਸਹੀ ਗੱਲ
ਪਹਿਲੀ ਗੱਲ ਤਾਂ ਚੰਗੇ ਡਾਕਟਰ ਤੋਂ ਬਾਈ ਜੇ ਚੈੱਕ ਹੋਊਗੀ ਘੋੜੀ 100% ਇੱਕ ਜੰਪ ਤੇ ਗੱਭਣ ਹੁੰਦੀ।
ਜਮਾ ਹਨਾ।
ਆਪਣੇ ਕੋਲੇ ਡਾਕਟਰ ਦਾ ਵੀ ਪ੍ਰਬੰਧ ਆ ਬਾਈ, ਨਿਰਮਲ ਆਉਂਦਾ ਬਸ਼ਨੰਦੀ ਤੋਂ, ਡਾਕਟਰ ਬਹੁਤ ਚੰਗਾ।
ਠੀਕ ਹੈ ਜੀ। ਹਾਂ
ਠੀਕ ਆ, ਜੇ ਕੋਈ ਆਪਣੇ ਕੋਲੇ ਘੋੜੀ ਛੱਡ ਕੇ ਮਹੀਨੇ ਦੀ ਚੈੱਕ ਪਾਸ ਲੈ ਕੇ ਜਾਊਗਾ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ, ਉਹ ਵੀ ਆਪਾਂ ਬਾਈ ਘੋੜੀ ਸਾਂਭਾਂਗੇ ਤੇ ਮਹੀਨੇ ਦਾ ਉਹ ਖਰਚਾ ਫੀਸ ਤੋਂ ਅਲੱਗ ਲਿਆ ਜਾਊਗਾ।
ਹਾਂ, ਉਹ ਬਾਈ ਹਾਂ ਬੈਨੂ ਕੋਲ ਹਨਾ।
ਹਾਂ, ਤੇ ਚੈੱਕ ਪਾਸ ਮਹੀਨੇ ਦੀ ਬਾਈ ਚੈੱਕ ਪਾਸ ਘੋੜੀ ਦੇਵਾਂਗੇ।
ਹਾਂ, ਉਹਦਾ ਬਈ ਕੁਲਵਿੰਦਰ ਵੈਸੇ ਵੀ ਜਿਹਨਾਂ ਨੂੰ ਸਾਨੂੰ ਵੀ ਕਈ ਵਾਰੀ ਕਾਲ ਆਉਂਦੀ ਹੁੰਦੀ ਆ ਦੂਰੋਂ, ਜੇ ਕੋਈ ਘੋੜੀ ਆਉਂਦੀ ਉਹ ਤਾਂ ਬਾਈ ਸਟੇਬਲ ਅਗਲੇ ਨੇ ਲੈਣਾ ਹੀ ਆ ਹਨਾ।
ਹਾਂਜੀ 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 ਹਾਂਜੀ
ਜੇ ਆਪਾਂ ਆਪਣੇ ਕੋਲ ਨਹੀਂ ਰੱਖਣਾ ਤਾਂ ਕਿਸੇ ਆਂਢ ਗੁਆਂਢ ਦੁਆਰ ਦੋਸਤ ਦੇ ਘਰੇ ਸੰਭਾਲਾਂਗੇ, ਉਹ ਤਾਂ ਅਗਲਾ ਪੈਸੇ ਲਊਗਾ ਹੀ ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਬਾਈ ਜ਼ਿੰਮੇਵਾਰੀ ਹੋ ਜਾਂਦੀ ਨਾ, ਹੁਣ ਤੁਹਾਨੂੰ ਪਤਾ ਹਰ ਇੱਕ ਚੀਜ਼ ਮਹਿੰਗਾਈ ਵੀ ਬੜੀ, ਦਾਣਾ ਕਿੱਥੇ ਜਾ ਵੜਨ। ਹੁਣ ਆਪਦੀ ਨੂੰ ਅਗਲਾ ਘੱਟ ਪਾਉਂਦਾ, ਅਗਲਾ ਕਹਿੰਦਾ ਯਾਰ ਛੱਡ ਕੇ ਗਏ ਕਿਤੇ ਹੋਰ ਨਾ ਲਿੱਸੀ ਹੋ ਜਾਵੇ, ਅਗਲਾ ਕਹਦੇ ਵੀ ਯਾਰ ਪਾਇਆ ਹੀ ਕੋਈ ਨਹੀਂ ਹੈ ਨਾ।
ਹਾਂ ਹਾਂ ਬਿਲਕੁਲ ਹਨਾ,
ਇਹ ਫਿਰ ਜ਼ਿੰਮੇਵਾਰੀ। ਪਰ ਹਾਂ ਵਾਹਿਗੁਰੂ ਇਹ ਸਾਹ ਵਾਲੀ ਚੀਜ਼ ਆ, ਕੋਈ ਭਰੋਸਾ ਨਹੀਂ, ਉਹ ਕੋਈ ਗੱਲਬਾਤ ਹੋ ਜਾਵੇ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਹਨਾ।
ਬਿਲਕੁਲ ਬਿਲਕੁਲ ਹਨਾ ਬਾਈ। ਤੇ ਕਿਸੇ ਵੀ ਵੀਰ ਨੇ ਹਨਾ ਦੋਨਾਂ ਘੋੜਿਆਂ ਤੋਂ ਕੋਈ ਵੀ ਸਟੱਡ ਸਰਵਿਸ ਲੈਣੀ ਆ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਏ ਬਾਈ, ਉਹਨਾਂ ਦੇ ਨੰਬਰ ਤੇ ਬੇਝਿਜਕ ਹੋ ਕੇ ਤੁਸੀਂ ਕੰਟੈਕਟ ਕਰ ਸਕਦੇ ਆ। ਕੋਈ ਲਾਲਚ ਲੋਭ ਵਾਲੇ ਬੰਦੇ ਨਹੀਂ, ਜੇ ਆਪਾਂ ਕਹਿ ਦਈਏ ਵੀ ਯਾਰ ਨਿਰਾਪਰਾ ਘੋੜਿਆਂ ਦੀ ਸਟੱਡ ਸਰਵਿਸ ਦੇ ਖਾਣ ਵਾਲੇ ਬੰਦੇ ਆ, ਸੇਵਾ ਕਰਨ ਵਾਲੇ ਬੰਦੇ ਆ, ਕਿਉਂਕਿ ਸੇਵਾ ਕੀਤੀ ਆ ਬਾਈ ਨੇ ਤੇ ਬਾਈ ਦੀਆਂ ਘੋੜੀਆਂ ਨੇ ਦੋਨਾਂ ਨੇ ਬੱਚੇ ਵੀ ਬਹੁਤ ਸੋਹਣੇ ਦਿੱਤੇ ਆ। ਤੇ ਵੀਰ ਨਾਲ ਜ਼ਰੂਰ ਸੰਪਰਕ ਕਰ ਲਿਓ। ਬਾਕੀ ਦੂਸਰੇ ਪਾਰਟ ਦੇ ਵਿੱਚ ਬਾਈ ਕੋਲੇ ਕੁਝ ਕੁ ਸੇਲ ਵਾਲੀਆਂ ਘੋੜੀਆਂ ਏ, ਉਹ ਵੀ ਬਾਈ ਨੂੰ ਆਪਾਂ ਵੀਡੀਓ ਅਪਲੋਡ ਕਰ ਦਾਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ ਜੀ।